ਹੈ ਸਰਦਾਰ ਇਕਬਾਲ ਸਿੰਘ, ਉਹਨਾਂ ਨੂੰ ਉਹਨਾਂ ਦੀ ਪਹਿਲੀ ਬਰਸੀ ਤੇ ਯਾਦ ਕੀਤਾ ਜਾ ਰਿਹਾ। ਔਰ ਵੈਸੇ ਵੀ ਕਿਹਾ ਜਾਂਦਾ ਕਿ ਜਿਹੜਾ ਖੂਨਦਾਨ ਹੈ ਜੀ, ਇਹ ਸਮਾਜ ਨੂੰ ਤੋਹਫਾ ਹੈ, ਕਿਉਂਕਿ ਇਹ ਅਜਿਹਾ ਤੋਹਫਾ ਔਖੇ ਸਮੇਂ ਵਰਤਿਆ ਜਾਂਦਾ। ਤੁਸੀਂ ਕੋਈ ਹੋਰ ਤੋਹਫਾ ਦੇ ਦਿਓ, ਚੰਗੇ ਸਮੇਂ ਵਰਤਿਆ ਜਾਂਦਾ, ਇਹ ਔਖੇ ਸਮੇਂ ਵਰਤਿਆ ਜਾਂਦਾ। ਭਾਜੀ ਨੇ ਵੀ ਗੱਲ ਕੀਤੀ ਹੈ ਕਿ ਉਹਨੂੰ ਪਤਾ ਜਿਹਨੂੰ ਲੋੜ ਹੈ, ਔਰ ਖੂਨ ਬਣਾਇਆ ਨਹੀਂ ਜਾ ਸਕਦਾ, ਕਿਸੇ ਫੈਕਟਰੀ 'ਚ ਨਹੀਂ ਬਣ ਸਕਦਾ, ਪਰਮਾਤਮਾ ਦੀ ਕਿਰਪਾ, ਔਰ ਇਹ ਦਾਨ ਹੀ ਕੀਤਾ ਜਾ ਸਕਦਾ, ਔਰ ਇਹ ਮਹਾਦਾਨ ਹੈ। ਕੀ ਕਹੋ, ਆ ਜਿਹੜਾ ਖੂਨ ਹੈ ਉਹ ਸਿਰਫ ਪੈਕਟ ਵਿੱਚ ਨਹੀਂ ਸਾਢੇ ਚਾਰ ਸੌ ਐਮ ਐਲ ਲਿਆ ਜਾਣਾ, ਇਹ ਕਿਸੇ ਦੇ ਸਰੀਰ 'ਚ ਜਾ ਕੇ ਦੌੜਨਾ। ਜਦ ਕਿਸੇ ਦੇ ਸਰੀਰ 'ਚ ਦੌੜਨਾ ਤਾਂ ਉਹਦੀ ਜਾਨ ਬਚਣੀ ਹੈ। ਇਹ ਜਿਹੜਾ ਉਪਰਾਲਾ, ਜਿਵੇਂ ਨੌਜਵਾਨ ਵੀ ਆਪ ਪਹੁੰਚੇ, ਤੁਸੀਂ ਕਿਹਾ ਸਵੈ ਇੱਛਾ ਖੂਨਦਾਨ ਕੀਤਾ ਜਾ ਰਿਹਾ, ਇਹ ਨੌਜਵਾਨਾਂ ਦੀ ਜਿਹੜੀ ਇੱਥੇ ਸਹਿਯੋਗ ਕੀਤਾ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਜੀ। ਬਹੁਤ ਵ- ਵਧੀਆ ਸਹਿਯੋਗ ਆ ਜੀ। ਪਿੰਡ ਦੇ ਜਿੰਨੇ ਅ, ਨੌਜਵਾਨ ਸਾਥੀ ਨੇ, ਸਾਰੇ ਬੜੀ ਅਗਾਂਹ ਵਧੂ ਸੋਚ ਦੇ ਮਾਲਕ ਨੇ ਔਰ ਸਾਰਿਆਂ ਨੇ ਆਪਣੇ ਦੂਰੋਂ ਦੁਰਾਡਿਓਂ ਜਿੰਨੇ ਦੋਸਤ ਮਿੱਤਰ ਨੇ, ਉਹਨਾਂ ਸਾਰਿਆਂ ਨੂੰ ਕਾਲ ਕਰਕੇ ਸੱਦਿਆ।
ਜਿਸ ਤਰ੍ਹਾਂ ਤੁਸੀਂ ਦੱਸਿਆ ਜੀ ਵੀ ਮਹਾਂਦਾਨ ਇਸ ਕਰਕੇ ਹੈ ਇਹ ਵੀ ਅ, ਜਦੋਂ ਅਸੀਂ ਕਿਸੇ ਨੂੰ ਚੀਜ਼ ਦਿੰਦੇ ਆ ਤੇ ਉਹਨੂੰ ਪਤਾ ਹੁੰਦਾ ਵੀ ਫਲਾਣਾ ਸਿੰਘ ਲੈ ਰਿਹਾ ਤੇ ਫਲਾਣਾ ਦੇ ਰਿਹਾ, ਪਰ ਇਹ ਜਿਹੜਾ ਖੂਨ ਆ, ਦੇਖੋ, ਇਹ ਪੈਕਟਾਂ 'ਚ ਬੰਦ ਹੋ ਗਿਆ, ਜਿਹਦੇ ਚੜ੍ਹਨਾ ਉਹਨੂੰ ਕੋਈ ਪਤਾ ਨਹੀਂ ਇਹ ਕਿਹਦਾ ਖੂਨ ਆ।
ਜੀ ਜੀ ਹਾਂ ਹਾਂ ਜੀ
ਤੇ ਇਹ ਹੈਗਾ ਨਿਸ਼ਕਾਮ ਦਾਨ, ਮਹਾਂਦਾਨ ਵੀ ਆ, ਨਿਸ਼ਕਾਮ ਦਾਨ ਵੀ ਆ।
ਜੀ। ਅੱਜ ਇੱਕ ਸਾਲ ਹੋ ਗਿਆ, ਫਿਰ ਵੀ ਮੈਂ ਅੱਖ 'ਚ ਮੋਇਸਚਰ ਦੇਖ ਪਾ ਰਿਹਾ, ਇੱਕ ਭਾਵਨਾ ਮਹਿਸੂਸ ਕਰ ਪਾ ਰਿਹਾ ਕਿ ਆਪਣੇ ਭਰਾ ਨੂੰ ਜਿਹੜਾ ਉਹ ਯਾਦ ਕਰ ਰਹੇ ਆ ਪਲ ਪਲ।
ਅ, ਅ, ਵੀਰ ਜੀ, ਗੱਲ ਇਸ ਤਰ੍ਹਾਂ ਹੈਗੀ ਆ ਵੀ ਸਾਡੇ ਸੱਭਿਆਚਾਰ ਵਿੱਚ ਕਿਹਾ ਜਾਂਦਾ ਵੀ ਭਾਈ ਮਰੇ ਬਾਂਹ ਭੱਜਦੀ, ਤੇ ਇਹ ਇਸ ਗੱਲ ਨੂੰ ਮਹਿਸੂਸ ਮੈਂ ਵੀ ਕਰਦਾ ਹਾਂ ਕਿਉਂਕਿ ਅਸੀਂ ਗੁਆਂਢੀ ਹਾਂ ਅਮਰੀਕਾ ਵਿੱਚ।
ਹੂੰ ਆਹਾ।
ਆਦਮੀ ਉਹਨਾਂ ਦਾ ਸ਼ਾਇਦ ਓ ਪੋਜ਼ੀਟਿਵ, ਪਤਾ ਨਹੀਂ, ਬਲੱਡ ਦਾ ਬਹੁਤ ਘੱਟ ਮਿਲਦਾ ਹੁੰਦਾ ਸੀਗਾ। ਉਹਨੇ ਬਹੁਤ ਵਾਰੀ ਖੂਨਦਾਨ ਕੀਤਾ ਅਤੇ ਮੈਂ ਉਹਨਾਂ ਨੂੰ ਕਹਿਣਾ ਵੀ ਥੋੜ੍ਹਾ ਜਿਹਾ ਸੋਸ਼ਲ ਮੀਡੀਆ 'ਤੇ ਆਇਆ ਕਰ, ਲੋਕਾਂ ਨੂੰ ਮੋਰ ਹੋਰ ਪਤਾ ਲੱਗਦਾ ਆ। ਉਹ ਕਹਿੰਦਾ ਨਹੀਂ ਭਾਅ ਜੀ, ਮੈਂ ਥੋੜ੍ਹਾ ਜਿਹਾ ਬਹੁਤ ਮੈਂ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਹਸਮੁਖ ਅਤੇ ਮੈਂ ਇਹਨਾਂ ਚੀਜ਼ਾਂ 'ਚ ਬਹੁਤਾ ਬਲੀਵ ਜਿਹਾ ਨਹੀਂ ਰੱਖਦਾ ਹੈਗਾ।
ਬਸ ਮੈਂ ਮਿਲਿਆ, ਮੁਲਾਕਾਤ ਹੋਈ ਸਾਡੀ, ਹਸਮੁਖ ਸੀਗੇ
ਉਹ ਬਸ ਕੁਆਈਟ ਰਹਿ ਕੇ ਆਪਣੇ ਕੰਮ ਕਰਦਾ ਹੁੰਦਾ ਸੀਗਾ।
ਪਾਲ ਸਿੰਘ ਜੀ ਦੇ ਜਾਣ ਦਾ ਜਿਹੜਾ ਘਾਟਾ ਪਿਆ ਹੀ ਪਿਆ, ਇਸ ਨਗਰ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਨਾ ਉਸ ਦਿਨ ਅਸੀਂ ਜਿਸ ਦਿਨ ਸੰਸਕਾਰ ਵੀ ਸੀਗਾ, ਅਸੀਂ ਆਏ ਅ, ਸੂਰੀ ਸਾਹਿਬ, ਪਿੰਡ ਦੇ ਵਿੱਚ ਜਿਹੜੇ ਪਰਦੇਸੀ ਵੀ ਰਹਿੰਦੇ ਸੀ, ਜਿਹੜੇ ਵਿਚਾਰੇ ਯੂਪੀ ਬਿਹਾਰ ਵਾਲੇ ਪ੍ਰਵਾਸੀ, ਉਦਣ ਧਾਹਾਂ ਮਾਰ ਮਾਰ ਰੋਂਦੇ ਮੈਂ ਆਪ ਦੇਖੇ ਜੀ, ਕਿਉਂਕਿ ਉਹ ਇਹੀ ਗੱਲ ਕਹਿੰਦੇ ਸੀ ਕਿ ਯਾਰ ਇਕਬਾਲ ਸਿੰਘ ਕਈਆਂ ਜੋਗਾ ਸੀਗਾ।
ਪ੍ਰਵਾਸੀ, ਮਤਲਬ ਜਸਪਾਲ ਸਿੰਘ ਦਾ ਇਕੱਲਾ ਭਰਾ ਨਹੀਂ ਗਿਆ, ਕਈਆਂ ਦਾ ਭਰਾ ਚਲਾ ਗਿਆ।
ਹਾਂ, ਬਿਲਕੁਲ ਬਿਲਕੁਲ, ਕਈਆਂ ਦਾ ਭਰਾ ਗਿਆ।
ਲੱਗਦਾ ਵੀ ਮੈਂ ਜਦੋਂ ਮੈਂ ਨਿਆਰਾ ਪੰਪ 'ਤੇ ਕੰਮ ਉਹ ਲਿਆ ਹੋਇਆ ਨਾ ਜੀ, ਮੈਂ ਉੱਥੇ ਕੰਮ ਕਰਦਾ ਨਾ, ਹਫ਼ਤੇ 'ਚ ਇੱਕ ਦੋ ਵਾਰੀ ਬੰਦੇ ਮੈਨੂੰ ਇਹੋ ਜਿਹਾ ਮਿਲਦੇ ਜਦੋਂ ਉਹਨੂੰ ਪਤਾ ਲੱਗਦਾ ਵੀ ਇਕਬਾਲ ਦਾ ਭਰਾ ਆ। ਸਾਡੀ ਜਿਹੜੀ ਪਹਿਚਾਣ ਆ, ਮੈਨੂੰ ਸਭ ਤੋਂ ਵੱਡੀ ਇਹ ਚੀਜ਼ ਹੋਈ ਆ, ਸਾਡੀ ਇਕਬਾਲ ਕਰਕੇ ਪਹਿਚਾਣ। ਸਾਨੂੰ ਹੁਣ ਇੱਦਾਂ ਪਛਾਣ, ਅੱਛਾ ਇਕਬਾਲ ਸਿੰਘ ਦੇ ਭਰਾ ਆ। ਇੰਨੇ ਮੋਹ ਮੁਹੱਬਤ ਨਾਲ ਮਿਲਦੇ ਆ, ਸਾਨੂੰ ਇਹੀ ਬਹੁਤ ਖੁਸ਼ੀ ਆ ਵੀ ਚਲੋ ਸਾਡਾ ਭਰਾ ਕੁਛ ਨਾ ਕੁਛ ਜ਼ਿੰਦਗੀ 'ਚ ਕਰਕੇ ਗਿਆ ਆ। ਹਫ਼ਤੇ 'ਚ ਇੱਕ ਦੋ ਵਾਰ ਬੰਦੇ ਸਾਨੂੰ ਜ਼ਰੂਰ ਇੱਦਾਂ ਦੇ ਮੈਨੂੰ ਉੱਥੇ ਮਿਲਦੇ ਆ।
ਖੂਨਦਾਨ ਇਕੱਲਾ ਖੂਨਦਾਨ ਨਹੀਂ, ਅੱਖਾਂ ਦਾਨ ਹੋ ਜਾਂਦੀਆਂ, ਦਿਲ ਦਾਨ ਹੋ ਜਾਂਦਾ, ਸਰੀਰ ਦੇ ਬਹੁਤ ਸਾਰੇ ਹੋਰ ਅੰਗ ਆ ਜਿਹੜੇ ਦਾਨ ਹੋ ਜਾਂਦੇ ਆ।
ਹਾਂ ਜੀ ਜੀ ਜੀ।
ਤੇ ਇੱਕ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਕਈਆਂ ਨੂੰ ਵਹਿਮ ਹੁੰਦਾ ਵੀ ਆਹ ਸਾਰਾ ਸਰੀਰ ਨਾਲ ਲੈ ਕੇ ਜਾਣਾ, ਅੰਗ ਕੋਈ ਘੱਟ ਨਾ ਜਾਵੇ।
ਕਹਿੰਦੇ ਕਿ ਲਾਭ ਬੜੇ ਹੁੰਦੇ ਆ ਜਦੋਂ ਤੁਸੀਂ ਖੂਨਦਾਨ ਕਰਦੇ, ਇੱਕ ਤਾਂ ਤੁਸੀਂ ਫਰੈਸ਼ ਫਰੈਸ਼ ਫੀਲ ਕਰਦੇ ਆ, ਹਲਕਾ ਹਲਕਾ ਫੀਲ ਕਰਦੇ ਆ, ਔਰ ਦਿਲ ਦੀਆਂ ਬਿਮਾਰੀਆਂ, ਕਹਿੰਦੇ ਕੈਂਸਰ ਤੋਂ ਵੀ ਤੁਹਾਡਾ ਬਚਾਅ ਹੋ ਜਾਂਦਾ। ਕੀ ਇਹ ਗੱਲ ਸੱਚ ਹੈ ਜੀ?
ਦੇਖੋ ਜੀ, ਖੂਨਦਾਨ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਹੈ। ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈ ਕਿ ਜਿਹੜਾ ਅਸੀਂ ਖੂਨਦਾਨ ਕਰਦੇ ਹਾਂ, ਉਸ ਖੂਨ ਨੂੰ ਕਈ ਟੈਸਟਾਂ ਦੇ ਵਿੱਚੋਂ ਕੱਢਿਆ ਜਾਂਦਾ ਹੈ। ਜੇ ਕੋਈ ਉਹਦੇ 'ਚ ਨੁਕਸ ਆਉਂਦਾ ਹੈ ਤਾਂ ਅਸੀਂ ਉਸ ਨੂੰ ਇਨਫੋਰਮ ਕਰ ਦਿੰਦੇ ਹਾਂ ਕਿ ਤੁਹਾਨੂੰ hepatitis B, C, H I V ਇਹੋ ਜਿਹੀ ਕੋਈ ਬਿਮਾਰੀ ਤਾਂ ਨਹੀਂ ਹੈਗੀ। ਟੈਸਟ ਸਾਰੇ ਫ੍ਰੀ 'ਚ ਹੋ ਜਾਂਦੇ ਹੈਗੇ। ਦੂਸਰੀ ਗੱਲ ਇਹ ਹੈਗੀ ਹੈ ਕਿ ਖੂਨਦਾਨ ਕਰਨ ਦੇ ਨਾਲ ਸਾਡੇ ਜਿਹੜੇ ਸਰੀਰ ਦੇ ਅੰਦਰ ਜਿਹੜੀਆਂ ਕੋਸ਼ਿਕਾਵਾਂ ਵਾ, ਉਹਨਾਂ ਦਾ ਜਨਮ ਜਿਹੜਾ ਹੈਗਾ ਉਹ ਤੇਜ਼ੀ ਨਾਲ ਹੁੰਦਾ।
ਮੁਸੀਬਤ ਵਿੱਚ ਫਸੇ ਵਿਅਕਤੀ ਦਾ ਜਦ ਤੁਸੀਂ ਸਾਥ ਦਿੰਦੇ ਆ, ਉਸਦੇ ਚਿਹਰੇ ਤੇ ਆ ਜਾਂਦੀ ਹੈ ਮੁਸਕਾਨ। ਦੋਸਤੋ, ਜ਼ਿੰਦਗੀ ਅਤੇ ਮੌਤ ਨਾਲ ਲੜ ਰਹੇ ਵਿਅਕਤੀ ਨੂੰ ਜੀਵਨ ਦਾਨ ਮਿਲਦਾ ਹੈ, ਦੂਜਾ ਜੀਵਨ ਮਿਲਦਾ ਹੈ ਜਦ ਤੁਸੀਂ ਕਰਦੇ ਹੋ ਖੂਨਦਾਨ ਦੋਸਤੋ, ਜਦ ਤੁਸੀਂ ਕਰਦੇ ਹੋ ਖੂਨਦਾਨ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਪਿੰਡ ਬੀਰੋਵਾਲ ਵਿਖੇ ਪਹੁੰਚੇ ਹੋਏ ਹਾਂ ਔਰ ਸਰਦਾਰ ਇਕਬਾਲ ਸਿੰਘ, ਸਵਰਗਵਾਸੀ ਸਰਦਾਰ ਇਕਬਾਲ ਸਿੰਘ, ਉਹਨਾਂ ਦੀ ਯਾਦ ਵਿੱਚ ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਵੱਡੇ ਵੀਰ ਸਰਦਾਰ ਜਸਪਾਲ ਸਿੰਘ ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਮਨੁੱਖਤਾ ਦੀ ਸੇਵਾ ਕੀਤੀ ਜਾ ਰਹੀ ਹੈ। ਔਰ ਕਿਹਾ ਜਾਂਦਾ ਕਿ ਖੂਨਦਾਨ ਮਹਾਦਾਨ, ਖੂਨਦਾਨ ਪੂਜਾ ਦੇ ਸਮਾਨ, ਕਿਉਂਕਿ ਖੂਨਦਾਨ ਕਈਆਂ ਦੀ ਬਚਾਉਂਦਾ ਹੈ ਜਾਨ। ਤਾਂ ਇੱਥੇ ਖੂਨਦਾਨ ਕੈਂਪ ਲੱਗਿਆ ਔਰ ਦੂਰੋਂ ਦਰਾਡਿਓਂ ਨੇੜਿਓਂ ਵੀ ਜਿਹੜੇ ਲੋਕ ਹੈ ਹੁੰਮ ਹੁਮਾ ਕੇ ਪਹੁੰਚ ਰਹੇ ਤਾਂ ਜੋ ਖੂਨਦਾਨ ਕਰਨ। ਇਸ ਮੌਕੇ ਸਾਡੇ ਨਾਲ ਸਾਡੇ ਵੱਡੇ ਵੀਰ ਸਤਨਾਮ ਸਿੰਘ ਜਲਵਾਹਾ ਵੀ ਇੱਥੇ ਪਹੁੰਚੇ ਆ। ਭਾਈ ਜੀ, ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜੀ?
ਜੀ। ਪਹਿਲਾਂ ਤਾਂ ਪੀਬੀ ਬੱਤੀ ਚੈਨਲ ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਇਲਾਕੇ ਦੀ ਮਾਣਮੱਤੀ ਸ਼ਖਸੀਅਤ ਸਵਰਗਵਾਸੀ ਸਾਬਕਾ ਸਰਪੰਚ ਸਰਦਾਰ ਇਕਬਾਲ ਸਿੰਘ ਜੀ, ਜਿਹੜੇ ਕਿ ਬਹੁਤ ਹੀ ਵਧੀਆ ਇਨਸਾਨ ਸੀ, ਅੱਜ ਉਹਨਾਂ ਦੀ ਪਹਿਲੀ ਵਰਸੀ ਉੱਤੇ ਇੱਕ ਸਾਲ ਪੂਰਾ ਹੋਣ ਉੱਤੇ ਉਹਨਾਂ ਦੇ ਵੱਡੇ ਭਾਜੀ ਔਰ ਮੇਰੇ ਬਹੁਤ ਅਜੀਜ਼ ਦੋਸਤ ਭਾਜੀ ਜਸਵਾ ਜਸਪਾਲ ਸਿੰਘ ਜੀ ਵੱਲੋਂ ਅਤੇ ਸਮੁੱਚੇ ਨਗਰ ਦੇ ਨੌਜਵਾਨਾਂ ਵੱਲੋਂ ਅਤੇ ਅੱਜ ਜਿਹੜਾ ਇਹ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਗਿਆ, ਇਹਨਾਂ ਦਾ ਜਿਹੜਾ ਇਹ ਕੈਂਪ ਆ ਔਰ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ ਜਿਹੜਾ ਨੌਜਵਾਨ ਸਾਥੀਆਂ ਨੇ ਉਪਰਾਲਾ ਕੀਤਾ, ਭਾਜੀ ਜਸਪਾਲ ਜੀ ਹੁਣਾਂ ਵੱਲੋਂ ਜਿਹੜਾ ਇਹ ਨੇਕ ਉਪਰਾਲਾ ਕੀਤਾ ਗਿਆ, ਬਹੁਤ ਸ਼ਲਾਘਾਯੋਗ ਆ ਔਰ ਇਹੀ ਸੱਚੀ ਸ਼ਰਧਾਂਜਲੀ ਆ, ਕਿਉਂਕਿ ਇਸ ਕੀਮਤੀ ਖੂਨ ਦੇ ਨਾਲ ਇਹ ਜਿਹੜਾ ਬਹੁਤ ਸਾਰੀਆਂ ਜਾਨਾਂ ਨੂੰ ਬਚਾਉਣ ਦੇ ਲਈ ਸਹਿਯੋਗੀ ਸਿੱਧ ਹੋਊਗਾ ਜੀ।
ਜੀ। ਵੈਸੇ ਵੀ ਅਸੀਂ ਇਹ ਗੱਲ ਕਰਨਾ ਚਾਹੁੰਦੇ ਵੀ ਜੇ ਇੱਧਰ ਦਿਖਾਓ, ਆ ਜਿਹੜਾ ਖੂਨ ਹੈ ਉਹ ਸਿਰਫ ਪੈਕਟ ਵਿੱਚ ਨਹੀਂ ਸਾਢੇ ਚਾਰ ਸੌ ਐਮ ਐਲ ਲਿਆ ਜਾਣਾ, ਇਹ ਕਿਸੇ ਦੇ ਸਰੀਰ 'ਚ ਜਾ ਕੇ ਦੌੜਨਾ। ਜਦ ਕਿਸੇ ਦੇ ਸਰੀਰ 'ਚ ਦੌੜਨਾ ਤਾਂ ਉਹਦੀ ਜਾਨ ਬਚਣੀ ਹੈ। ਇਹ ਜਿਹੜਾ ਉਪਰਾਲਾ, ਜਿਵੇਂ ਨੌਜਵਾਨ ਵੀ ਆਪ ਪਹੁੰਚੇ, ਤੁਸੀਂ ਕਿਹਾ ਸਵੈ ਇੱਛਾ ਖੂਨਦਾਨ ਕੀਤਾ ਜਾ ਰਿਹਾ, ਇਹ ਨੌਜਵਾਨਾਂ ਦੀ ਜਿਹੜੀ ਇੱਥੇ ਸਹਿਯੋਗ ਕੀਤਾ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਜੀ। ਬਹੁਤ ਵ- ਵਧੀਆ ਸਹਿਯੋਗ ਆ ਜੀ। ਪਿੰਡ ਦੇ ਜਿੰਨੇ ਅ, ਨੌਜਵਾਨ ਸਾਥੀ ਨੇ, ਸਾਰੇ ਬੜੀ ਅਗਾਂਹ ਵਧੂ ਸੋਚ ਦੇ ਮਾਲਕ ਨੇ ਔਰ ਸਾਰਿਆਂ ਨੇ ਆਪਣੇ ਦੂਰੋਂ ਦੁਰਾਡਿਓਂ ਜਿੰਨੇ ਦੋਸਤ ਮਿੱਤਰ ਨੇ, ਉਹਨਾਂ ਸਾਰਿਆਂ ਨੂੰ ਕਾਲ ਕਰਕੇ ਸੱਦਿਆ ਕਿ ਆਪਣਾ ਅਜੀਤ ਦੋਸਤ ਆ ਅ, ਵੀਰ ਇਕਬਾਲ ਸਿੰਘ, ਜਿਹੜਾ ਕਿ ਪਿਛਲੇ ਇੱਕ ਸਾਲ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਸੀ। ਮੈਂ ਥੋੜ੍ਹਾ ਜਿਹਾ ਇੱਕ ਇਕਬਾਲ ਭਾਜੀ ਬਾਰੇ ਵੀ ਦੱਸਣਾ ਚਾਹੁੰਦਾ ਕਿ ਉਹ ਵੀ ਹਮੇਸ਼ਾ ਹੀ ਅ, ਲੋਕ ਸੇਵਾ ਲਈ, ਲੋਕਾਈ ਲਈ ਤਤਪਰ ਰਹਿੰਦੇ ਸੀ।
ਹੂੰ
ਸੋ ਉਹਨਾਂ ਦੇ ਅੱਜ ਬਰਸੀ ਮੌਕੇ ਜਿਹੜਾ ਇਹ ਸਾਰੇ ਹੀ ਇਹ ਨੌਜਵਾਨ ਵੀਰਾਂ ਵੱਲੋਂ, ਭਾਜੀ ਅ, ਜਸਪਾਲ ਸਿੰਘ ਜੀ ਵੱਲੋਂ ਔਰ ਸਰਦਾਰ ਤਰਲੋਚਨ ਸਿੰਘ ਦਪਾਲਪੁਰੀ ਜੀ ਵੱਲੋਂ ਔਰ ਨਗਰ ਦੇ ਜਿੰਨੇ ਨੌਜਵਾਨ ਨੇ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਤੇ ਉੱਦਮ ਉਪਰਾਲੇ ਸਦਕਾ ਜਿਹੜਾ ਇਹ ਕਾਰਜ ਕਰ ਰਹੇ ਨੇ, ਬੜਾ ਸ਼ਲਾਘਾਯੋਗ ਆ। ਔਰ ਮੈਂ ਕਹੂੰਗਾ ਕਿ ਜਿਹੜੀਆਂ ਕੀਮਤੀ ਜਾਨਾਂ ਨੂੰ ਬਚਾਓ ਕੇ ਬਚਾ ਕੇ ਜਿਹੜਾ ਇਹਨਾਂ ਨੇ ਅੱਜ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ, ਇਹ ਇਹ ਸੱਚੀ ਸ਼ਰਧਾਂਜਲੀ ਆ ਉਸ ਵਿਛੜੇ ਹੋਏ ਰੂਹ ਨੂੰ।
ਜੀ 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 ਚੰਗੀ ਸੋਚ ਦੇ ਮਾਲਕ ਸਨ ਔਰ ਦੇਖੋ ਉਹਨਾਂ ਦੀ ਬਰਸੀ ਮੌਕੇ ਵੀ ਇੱਕ ਨੇਕ ਕੰਮ ਹੋ ਰਿਹਾ।
ਜੀ ਜੀ ਬਹੁਤ ਬਹੁਤ ਨ- ਨੇਕ ਉਪਰਾਲਾ ਕਰ ਰਹੇ ਨੇ।
ਜੀ
ਔਰ ਚਲੋ ਉਹ ਵੀਰ ਤਾਂ ਸਾਡੇ ਤੋਂ ਵਿਛੜ ਗਿਆ, ਅ, ਉਹਦੇ ਤਾਂ ਇਲਾਜ ਲਈ ਨੱਠ ਭੱਜ ਨਹੀਂ ਕਰ ਪਾਏ, ਪਰ ਅੱਜ ਇਹਨਾਂ ਨੇ ਪਹਿਲੀ ਬਰਸੀ ਮੌਕੇ ਜਿਹੜਾ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ ਜਿਹੜਾ ਇਹ ਅ, ਲੋਕਾਂ ਦੇ ਇਲਾਜ ਲਈ ਜਿਹੜਾ ਸਹਾਈ ਸਿੱਧ ਹੋਣਾ ਖੂਨ, ਅ, ਜਿਹੜੀ ਕਿ ਇਹਦੀ ਕੀਮਤ ਨਹੀਂ ਦਿੱਤੀ ਜਾ ਸਕਦੀ।
ਹੂੰ ਹੂੰ
ਜਿਹੜੇ ਬੰਦੇ ਨੂੰ ਲੋੜ ਹੁੰਦੀ ਆ, ਪਤਾ ਉਹਨੂੰ ਹੁੰਦਾ ਕਿ ਖੂਨ ਦੀ ਅਹਿਮੀਅਤ ਕੀ ਆ।
ਜੀ
ਸੋ ਅੱਜ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਮੈਂ ਭਾਜੀ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਸਾਰੇ ਨੌਜਵਾਨ ਭਰਾਵਾਂ ਦਾ ਧੰਨਵਾਦ ਕਰਦਾ ਜਿਹੜੇ ਆਪ ਮੁਹਾਰੇ ਆ ਕੇ ਅ, ਜਿਹੜਾ ਵੱਡੇ ਪੱਧਰ ਤੇ ਆ ਇੱਥੇ ਜਿਹੜਾ ਖੂਨਦਾਨ ਕਰ ਰਹੇ ਨੇ।
ਜੀ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਸਰਦਾਰ ਸਾਹਿਬ, ਜਿਵੇਂ ਸਤਨਾਮ ਸਿੰਘ ਜਲਵਾਹਾ ਉਹਨਾਂ ਨੇ ਗੱਲ ਕੀਤੀ ਕਿ ਨੌਜਵਾਨਾਂ ਦੀ ਬਹੁਤ ਸ਼ਲਾਘਾ ਹੈ, ਸਰਦਾਰ ਇਕਬਾਲ ਸਿੰਘ ਉਹਨਾਂ ਨੂੰ ਉਹਨਾਂ ਦੀ ਪਹਿਲੀ ਬਰਸੀ ਤੇ ਯਾਦ ਕੀਤਾ ਜਾ ਰਿਹਾ, ਔਰ ਵੈਸੇ ਵੀ ਕਿਹਾ ਜਾਂਦਾ ਕਿ ਜਿਹੜਾ ਖੂਨਦਾਨ ਹੈ ਜੀ ਇਹ ਸਮਾਜ ਨੂੰ ਤੋਹਫਾ ਹੈ, ਕਿਉਂਕਿ ਇਹ ਅਜਿਹਾ ਤੋਹਫਾ ਔਖੇ ਸਮੇਂ ਵਰਤਿਆ ਜਾਂਦਾ। ਤੁਸੀਂ ਕੋਈ ਹੋਰ ਤੋਹਫਾ ਦੇ ਦਿਓ, ਚੰਗੇ ਸਮੇਂ ਵਰਤਿਆ ਜਾਂਦਾ, ਇਹ ਔਖੇ ਸਮੇਂ ਵਰਤਿਆ ਜਾਂਦਾ। ਭਾਜੀ ਉਹਨੇ ਵੀ ਗੱਲ ਕੀਤੀ ਹੈ ਕਿ ਉਹਨੂੰ ਪਤਾ ਜਿਹਨੂੰ ਲੋੜ ਹੈ, ਔਰ ਖੂਨ ਬਣਾਇਆ ਨਹੀਂ ਜਾ ਸਕਦਾ, ਕਿਸੇ ਫੈਕਟਰੀ 'ਚ ਨਹੀਂ ਬਣ ਸਕਦਾ, ਪਰਮਾਤਮਾ ਦੀ ਕਿਰਪਾ, ਔਰ ਇਹ ਦਾਨ ਹੀ ਕੀਤਾ ਜਾ ਸਕਦਾ ਔਰ ਇਹ ਮਹਾਦਾਨ ਹੈ। ਕੀ ਕਹੋਗੇ ਜੀ?
ਜਿਸ ਤਰ੍ਹਾਂ ਤੁਸੀਂ ਦੱਸਿਆ ਜੀ ਵੀ ਮਹਾਂਦਾਨ ਇਸ ਕਰਕੇ ਹੈ ਇਹ ਵੀ ਜਦੋਂ ਅਸੀਂ ਕਿਸੇ ਨੂੰ ਚੀਜ਼ ਦਿੰਦੇ ਹਾਂ ਤੇ ਉਹਨੂੰ ਪਤਾ ਹੁੰਦਾ ਵੀ ਫਲਾਣਾ ਸਿੰਘ ਲੈ ਰਿਹਾ ਤੇ ਫਲਾਣਾ ਦੇ ਰਿਹਾ, ਪਰ ਇਹ ਜਿਹੜਾ ਖੂਨ ਆ ਦੇਖੋ ਇਹ ਪੈਕਟਾਂ 'ਚ ਬੰਦ ਹੋ ਗਿਆ, ਜਿਹਦੇ ਚੜ੍ਹਨਾ ਉਹਨੂੰ ਕੋਈ ਪਤਾ ਨਹੀਂ ਇਹ ਕਿਹਦਾ ਖੂਨ ਆ।
ਜੀ ਜੀ ਆ ਹਾਂ ਜੀ
ਤੇ ਇਹ ਹੈਗਾ ਨਿਸ਼ਕਾਮ ਦਾਨ, ਮਹਾਂਦਾਨ ਵੀ ਆ, ਨਿਸ਼ਕਾਮ ਦਾਨ ਵੀ ਆ।
ਜੀ ਜੀ
ਸਭ ਤੋਂ ਵੱਡੀ ਪ੍ਰੇਰਨਾ ਇਹ ਮਿਲਦੀ ਆ, ਜਿਵੇਂ ਵੀਰ ਜਸਪਾਲ ਸਿੰਘ ਹੋਣਾ ਦੇ ਪਰਿਵਾਰ ਨੇ ਪਿੰਡ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਿਆਣਿਆਂ ਪਤਵੰਤਿਆਂ ਦੇ ਨਾਲ ਮਿਲ ਕੇ ਇਹ ਪਹਿਲਾ ਮਹਾਂਦਾਨ ਖੂਨਦਾਨ ਮਹਾਂਦਾਨ ਕੈਂਪ ਲਾਇਆ।
ਹੁਣ ਇਸ ਪਿੰਡ ਨੂੰ ਵੀ ਔਰ ਗੁਆਂਢ ਦੇ ਸਾਰੇ ਪਿੰਡਾਂ ਨੂੰ ਵੀ ਇਸ ਗੱਲ ਦੀ ਪ੍ਰੇਰਨਾ ਮਿਲਣੀ ਆ ਭਈ ਬਈ ਜਿਹੜਾ ਪਰਉਪਕਾਰੀ ਵਿਅਕਤੀ ਜ ਇਕਬਾਲ ਸਿੰਘ ਜਿਹੜਾ ਹਰੇਕ ਦੇ ਕੰਮ ਆਉਂਦਾ ਸੀਗਾ, ਉਹਦੀ ਜਿਹੜੀ ਬਰਸੀ ਆ ਉਹ ਇਸ ਢੰਗ ਨਾਲ ਮਨਾਈਏ ਕਿ ਉਹਨੂੰ ਉਸੇ ਉਸੇ ਰੂਪ ਵਿੱਚ ਬਣਾਈਏ ਤਾਂ ਕਿ ਨਿਸ਼ਕਾਮ ਸੇਵਾ ਤੇ ਮਹਾਂਦਾਨ ਹੋਵੇ ਤੇ ਨਾਲੇ ਦੂਜੇ ਪਿੰਡਾਂ ਨੂੰ ਪ੍ਰੇਰਨਾ ਮਿਲੂਗੀ।
ਹੂੰ
ਇਸ ਪਿੰਡ ਨੇ ਵੀ ਮੈਨੂੰ ਪੂਰਾ ਯਕੀਨ ਆ ਕਿ ਆਉਂਦੇ ਸਾਲ ਨੂੰ ਵੀ ਇਸੇ ਤਰੀਕ ਨੂੰ ਇਹ ਨੌਜਵਾਨ ਤੁਹਾਡੇ ਬੀਰੋਵਾਲ ਦੇ ਇੱਥੇ ਕੈਂਪ ਲਾਉਣਗੇ ਔਰ ਆਲੇ ਦੁਆਲੇ ਪਿੰਡਾਂ ਦੇ ਵੀ ਇਹ ਤੋਂ ਸੇਧ ਲੈ ਕੇ ਆਪੋ ਆਪਣੇ ਇਲਾਕੇ ਵਿੱਚ ਖੂਨਦਾਨ ਲਾਉਣਗੇ, ਤਾਂ ਕਿ ਜਿਹੜੀ ਇਹ ਖੂਨਦਾਨ ਹਸਪਤਾਲਾਂ 'ਚ ਲੋੜ ਪੈਂਦੀ ਆ ਉਹ ਜਿਹੜੀ ਘਾਟ ਆ ਉਹ ਇਹ ਦੂਰ ਕਰ ਕੀਤੀ ਜਾ ਸਕੇ। ਤਾਂ ਬਹੁਤ ਬਹੁਤ ਧੰਨਵਾਦ ਆ, ਇਸ ਪਿੰਡ ਨੂੰ ਮੁਬਾਰਕ ਆ।
ਨਹੀਂ, ਇੱਕ ਮੈਂ ਲਾਸਟ ਸਵਾਲ ਲੈਣਾ ਚਾਹੂੰਗਾ, ਭਰਾਵਾਂ ਦੇ ਪਿਆਰ ਨੂੰ ਕਿਵੇਂ ਦੇਖਦੇ ਹੋ? ਅੱਜ ਇੱਕ ਸਾਲ ਹੋ ਗਿਆ, ਫਿਰ ਵੀ ਮੈਂ ਅੱਖ 'ਚ ਮੋਇਸਚਰ ਦੇਖ ਪਾ ਰਿਹਾ, ਇੱਕ ਭਾਵਨਾ ਮਹਿਸੂਸ ਕਰ ਪਾ ਰਿਹਾ ਕਿ ਆਪਣੇ ਭਰਾ ਨੂੰ ਜਿਹੜਾ ਉਹ ਯਾਦ ਕਰ ਰਹੇ ਆ ਪਲ ਪਲ।
ਵੀਰ ਜੀ, ਗੱਲ ਇਸ ਤਰ੍ਹਾਂ ਹੈਗੀ ਆ ਵੀ ਸਾਡੇ ਸੱਭਿਆਚਾਰ ਵਿੱਚ ਕਿਹਾ ਜਾਂਦਾ ਭਈ ਭਾਈ ਮਰੇ ਬਾਂਹ ਭੱਜਦੀ, ਤੇ ਇਹ ਇਸ ਗੱਲ ਨੂੰ ਮਹਿਸੂਸ ਮੈਂ ਵੀ ਕਰਦਾ ਹਾਂ ਕਿਉਂਕਿ ਅਸੀਂ ਗੁਆਂਢੀ ਹਾਂ ਅਮਰੀਕਾ ਵਿੱਚ, ਤੇ ਅੱਜ ਦੇ ਇਸ ਦੌਰ ਦੇ ਵਿੱਚ ਅਸੀਂ ਜਿਹੜੇ ਕੈਨੇਡਾ ਅਮਰੀਕਾ 'ਚ ਵੱਸਦੇ ਹਾਂ ਭਰਾ, ਉਹ ਇੱਥੋਂ ਤਾਂ ਢੋ ਲੈਂਦੇ ਹਾਂ ਪਰ ਉੱਥੋਂ ਆਪਣੇ ਭਰਾਵਾਂ ਦੀ ਮਦਦ ਲਈ ਕੋਈ ਨਹੀਂ ਆਉਂਦਾ।
ਆਹਾ
ਇਹ ਵੀਰ ਜਸ ਜਸਪਾਲ ਸਿੰਘ ਭਾਵੇਂ ਉੱਥੇ ਇਹਦੇ ਬਹੁਤ ਕਾਰੋਬਾਰ ਆ ਤੇ ਉੱਥੇ ਬਿਜੀ ਰਹਿੰਦਾ, ਪਰ ਆਪਣੇ ਭਰਾ ਨੂੰ ਸਮਰਪਿਤ ਹੋ ਕੇ ਇਹਨੇ ਆਪਣਾ ਕਾਰੋਬਾਰ ਵੀ ਇੱਥੇ ਖੋਲ੍ਹਿਆ। Nawanshahr ਤੁਹਾਨੂੰ ਪਤਾ ਕਿ ਪੈਟਰੋਲ ਪੰਪ ਚਲਾ ਰਿਹਾ ਤੇ ਇੱਥੇ ਖੇਤੀ ਦਾ ਕਾਰੋਬਾਰ ਵੀ ਕਰ ਰਿਹਾ। ਇਹ ਇੱਕ ਭਰਾ ਦੇ ਮੋਹ ਦੀ ਮਮਤਾ ਆ, ਭਰਾ ਦਾ ਮੋਹ ਆ ਕਿ ਉਸ ਮੋਹ ਨੂੰ ਮੁੱਖ ਰੱਖ ਕੇ ਇਹਨਾਂ ਨੇ ਇਸ ਪਿੰਡ 'ਚ ਨਵੀਂ ਪਿਰਤ ਪਾਈ ਆ ਤੇ ਖੂਨਦਾਨ ਕੈਂਪ ਲਾ ਕੇ ਪਿੰਡ ਨੂੰ ਵੀ ਸੇਧ ਦਿੱਤੀ ਆ ਤੇ ਇਲਾਕੇ ਨੂੰ ਵੀ ਪ੍ਰੇਰਨਾ ਮਿਲੂਗੀ। ਤੇ ਇਹ ਭਰਾਵਾਂ ਦਾ ਮੋਹ ਆ, ਇਹ ਇਕਬਾਲ ਸਿੰਘ ਅਤੇ ਜਸਪਾਲ ਸਿੰਘ ਅਤੇ ਬੱਬੀ, ਇਹਨਾਂ ਆਪਸੀ ਭਰਾਵਾਂ ਦਾ, ਜਿਹੜਾ ਭਰਾ ਬਾਹਰ ਫੇਰ ਚਲਾ ਗਿਆ ਬਿੰਦਰ ਸਿੰਘ, ਉਹਦੀ ਵੀ ਇਹ ਸਾਰਿਆਂ ਦਾ ਪ੍ਰੇਰਨਾ ਮੋਹ ਆ ਭਰਾਵਾਂ ਦਾ ਜਿਹੜੇ ਇਹ ਕਰ ਰਹੇ।
ਮਤਲਬ ਭਾਵੇਂ ਆਪਣੀ ਬਾਂਹ ਭੱਜ ਗਈ, ਕਿਸੇ ਹੋਰ ਭੈਣ ਭਰਾ ਦੀ ਬਾਂਹ ਨਾ ਭੱਜੇ, ਉਸ ਲਈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ,
ਹਾਂ ਬਿਲਕੁਲ, ਉਹਨਾਂ ਨੇ ਇਹ ਜਿਹੜਾ ਮਹਾ ਯੱਗ ਸਮਝ ਲਓ ਖੂਨ ਦਾ ਸ਼ੁਰੂ ਕੀਤਾ, ਇਹ ਉਸ ਦੀ ਦੇਣ ਆ, ਪ੍ਰੇ ਪ੍ਰੇਰਨਾ ਮਿਲੇਗੀ।
ਪ੍ਰੇਰਨਾ ਮਿਲੇਗੀ ਜੀ ਬਾਕੀ। ਜੀ ਜਸਪਾਲ ਜੀ, ਦੋ ਸ਼ਬਦ ਜ਼ਰੂਰ।
ਬਹੁਤ ਧੰਨਵਾਦ।
ਬਸ ਕੁਛ ਨਹੀਂ, ਮੈਂ ਤਾਂ ਪਹਿਲਾਂ ਤਾਂ ਪੀ ਬੀ ਬੱਤੀ ਦਾ ਬਹੁਤ ਸ਼ੁਕਰਾਨਾ ਕਰਦਾ, ਜਿਹੜਾ ਮੇਰੀ ਥੋੜ੍ਹੀ ਜਿਹੀ ਗਲਤੀ ਹੋ ਗਈ ਆ ਕੱਲ੍ਹ, ਸਾਡੀ ਮਿਸਅੰਡਰਸਟੈਂਡਿੰਗ ਰਹਿ ਗਈ ਆ, ਅਤੇ ਚਲੋ ਕੋਈ ਨਾ।
ਨਹੀਂ ਨਹੀਂ,
ਅਤੇ ਬਾਕੀ ਸਤਨਾਮ ਉਹਨਾਂ ਦਾ, ਦਪਾਲਪੁਰੀ ਸਾਹਿਬ ਦਾ, ਅਤੇ ਬਾਕੀ ਆਪਣੇ ਪ੍ਰਧਾਨ ਸਾਹਿਬ ਗੁਰਦੁਆਰੇ ਦੇ ਕੇਵਲ ਸਿੰਘ ਹੋਣੀ ਆ ਅਤੇ ਸਾਡੇ ਲੰਬੜਦਾਰ ਬਚਿੱਤਰ ਸਿੰਘ ਹੋਣੀ, ਸਰਪੰਚ ਸਾਹਿਬ ਖੜ੍ਹੇ ਆ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਮੇਰੇ ਇੱਕ ਸੱਦੇ ਦੇ ਇੱਥੇ ਪਹੁੰਚੇ, ਅਤੇ ਨੌਜਵਾਨਾਂ ਦਾ ਬਹੁਤ ਬਹੁਤ ਮੈਂ ਰਿਣੀ ਹਾਂ ਵੀ ਜਿਹੜੇ ਵੱਧ ਤੋਂ ਵੱਧ ਚੜ੍ਹ ਕੇ ਇਹ ਖੂਨਦਾਨ ਦੇ ਵਿੱਚ ਹਿੱਸਾ ਪਾ ਰਹੇ ਆ। ਅਤੇ ਬਾਕੀ ਉਹ ਮੇਰੇ ਭਰਾ ਨੂੰ ਮੇਰੇ ਸ਼ਰਧਾ ਦੇ ਫੁੱਲ ਬਸ ਆਹੀ ਭੇਟ ਕਰ ਸਕਦਾ ਹਾਂ, ਪਰ ਉਹ ਮੈਨੂੰ ਪਤਾ, ਬਾਕੀ ਇਹਨਾਂ ਨੂੰ ਪਤਾ ਜਾਂ ਸਾਡਾ ਪਰਿਵਾਰ ਜਾਣਦਾ ਆ। ਵਿਛੜੇ ਨੂੰ ਤਾਂ ਇੱਕ ਸਾਲ ਹੋ ਗਿਆ, ਪਰ ਹਰ ਪਲ ਹਰ ਦਿਨ ਹਰ ਦਿਨ ਸਾਡੇ ਸਾਡੇ ਨਾਲ ਹੀ ਰਹਿੰਦੇ ਆ।
ਹਰ ਘੜੀ ਨਾਲ ਹੀ ਆ।
ਬਸ ਆਹੀ ਆ, ਹੋਰ ਤਾਂ ਮੇਰੇ ਕੋਲ ਕੋਈ ਸ਼ਬਦ
ਅੱਛਾ, ਉਹਨਾਂ ਦੀ ਤਸਵੀਰ ਵੀ ਦੇਖੋ, ਐਨ ਚਿਹਰਾ ਦੱਗਦਾ ਹੈ, ਇਉਂ ਲੱਗਦਾ ਕਿ ਹੁਣੇ ਹੀ ਆ ਜਾਣਾ ਪਤਾ ਨਹੀਂ।
ਚੈਨ ਬਸ ਇੱਦਾਂ ਹੀ ਸੀਗਾ ਹੁਣ ਇਹ ਬਿਲ ਬਿਲਕੁਲ ਜੀ। ਬਾਕੀ ਉਹ ਉਹਨੇ ਬਹੁਤ ਵਾਰੀ, ਉਹਨਾਂ ਦਾ ਸ਼ਾਇਦ ਮੈਨੂੰ ਮੈਨੂੰ ਯਾਦ ਨਹੀਂ, ਉਹਨਾਂ ਦਾ ਸ਼ਾਇਦ ਓ ਪੋਜ਼ੀਟਿਵ, ਪਤਾ ਨਹੀਂ ਬਲੱਡ ਦਾ ਬਹੁਤ ਘੱਟ ਮਿਲਦਾ ਹੁੰਦਾ ਸੀਗਾ। ਉਹਨੇ ਬਹੁਤ ਵਾਰੀ ਖੂਨਦਾਨ ਕੀਤਾ ਅਤੇ ਮੈਂ ਉਹਨਾਂ ਨੂੰ ਕਹਿਣਾ ਵੀ ਥੋੜ੍ਹਾ ਜਿਹਾ ਸੋਸ਼ਲ ਮੀਡੀਆ 'ਤੇ ਆਇਆ ਕਰ, ਲੋਕਾਂ ਨੂੰ ਮੋਰ ਹੋਰ ਪਤਾ ਲੱਗਦਾ। ਉਹ ਕਹਿੰਦਾ ਨਹੀਂ ਭਾਅ ਜੀ, ਮੈਂ ਥੋੜ੍ਹਾ ਜਿਹਾ ਬਹੁਤ ਮੈਂ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਹਸਮੁਖ ਅਤੇ ਮੈਂ ਇਹਨਾਂ ਚੀਜ਼ਾਂ 'ਚ ਬਹੁਤਾ ਬਲੀਵ ਜਿਹਾ ਨਹੀਂ ਰੱਖਦਾ ਹੈਗਾ।
ਹੱਸ ਮੈਂ ਮਿਲਿਆ, ਮੁਲਾਕਾਤ ਹੋਈ ਸਾਡੀ, ਹਸਮੁਖ ਸੀਗੇ।
ਉਹ ਬਸ ਕੁਆਈਟ ਰਹਿ ਕੇ ਆਪਣੇ ਕੰਮ ਕਰਦਾ ਹੁੰਦਾ ਸੀਗਾ। ਅਤੇ ਬਾਕੀ ਚਲੋ ਪਰਮਾਤਮਾ ਨੇ ਜੋ ਜਿੰਨਾ ਕੁ ਸਾਡਾ ਸਾਥ ਸੀਗਾ ਉਸ ਭਰਾ ਦੇ ਨਾਲ ਬਹੁਤ ਸੋਹਣਾ ਨਿਭਾਇਆ, ਨਿਭਿਆ ਵੀ ਆ। ਪਰ ਉਮਰ ਬਵੰਜਾ ਤਰਵੰਜਾ ਸਾਲ ਕੁਛ ਵੀ ਨਹੀਂ ਹੁੰਦੀ ਹੈਗੀ, ਪਰ ਅਸੀਂ ਤਿੰਨਾਂ ਭਰਾਵਾਂ ਨੇ ਤੀਹ ਬੱਤੀ ਸਾਲ ਤੱਕ ਨੇ ਸਦਾ ਲਈ ਜਿੰਦਾ ਰੱਖਿਆ।
ਪਰ ਇਸ ਤਰੀਕੇ ਤੁਸੀਂ ਉਹਨਾਂ ਨੂੰ ਸਦਾ ਲਈ ਜ਼ਿੰਦਾ ਰੱਖ ਲੈਣਾ ਜਿਹੜੀ ਤੁਸੀਂ ਪਿਰਤ ਪਾ ਰਹੇ ਹੋ,
ਜਿੰਨੀ ਬਸ ਜਿੰਨਾ ਕੁ ਸਾਡੇ ਕੋਲ ਕੋਸ਼ਿਸ਼ ਹੋ ਰਹੀ ਆ ਉਹਦੇ ਵਾਸਤੇ ਆਪਣੇ ਭਰਾ ਲਈ ਬਸ ਇਹੀ ਆ, ਸ਼ਰਧਾ ਦੇ ਫੁੱਲ ਨੂੰ ਭੇਟ ਕਰ।
ਵੱਡੀ ਕੋਸ਼ਿਸ਼ ਹੈ ਜੀ ਇਹ। ਇਹ ਵੱਡਮੁੱਲਾ ਯੋਗਦਾਨ ਔਰ ਵੱਡੀ ਕੋਸ਼ਿਸ਼ ਹੈ।
ਹਾਂਜੀ, ਬਸ ਆਹੀ ਕਿ ਬਿਲਕੁਲ ਜੀ, ਬਿਲਕੁਲ।
ਜਲਵਾ ਸਾਹਿਬ, ਸੋਸ਼ਲ ਕਾਜ਼ ਹੈ, ਨੌਜਵਾਨਾਂ ਤੇ ਦਾਗ ਲੱਗਦਾ ਕਿ ਨਸ਼ੇੜੀ ਆ, ਪਰ ਇੱਥੇ ਜਿੱਥੇ ਮਰਜ਼ੀ ਨਿਗਾਹ ਮਾਰ ਲਓ ਸਾਰੇ ਨੌਜਵਾਨ ਹੀ ਪਹੁੰਚੇ ਆ।
ਬਿਲਕੁਲ।
ਇਹ ਨੌਜਵਾਨਾਂ ਨੂੰ ਕਿਵੇਂ ਦੇਖਦੇ ਹੋ, ਇਹਨਾਂ ਦੀ ਜਿਹੜੀ ਸੋਚ ਹੈ? ਇਹ ਤਾਂ ਉੜਦਾ ਪੰਜਾਬ ਕਹਿੰਦੇ, ਲੇਕਿਨ ਇਹਨੇ ਖੜਦਾ ਪੰਜਾਬ ਕਰਤਾ।
ਨਹੀਂ, ਤੁਸੀਂ ਦੇਖੋ ਵੀ ਇਹ ਲਗਾਤਾਰ ਲਾਈਨ ਲੱਗੀ ਹੋਈ ਆ, ਸਾਰੇ ਨੌਜਵਾਨ ਔਰ ਆਪ ਮੁਹਾਰੇ ਪਿੰਡ ਦੇ ਨੌਜਵਾਨਾਂ ਨੇ ਕਾਲ ਕਰ ਕਰਕੇ ਮੁੰਡਿਆਂ ਨੂੰ ਦੱਸਿਆ, ਕਿਉਂਕਿ ਇਕਬਾਲ ਭਾਜੀ ਬਹੁਤ, ਇੱਕ ਤਾਂ ਹੁੰਦਾ ਨਾ ਵੀ ਬੰਦੇ ਦੇ ਚਲੇ ਜਾਣ ਤੋਂ ਬਾਅਦ ਬੰਦਾ ਹਰ ਕੋਈ ਸਿਫਤ ਕਰਨ ਲੱਗ ਪੈਂਦਾ, ਪਰ ਉਹ ਇੱਦਾਂ ਦੀ ਰੂਹ ਸੀ, ਇੱਦਾਂ ਦੀ ਸ਼ਖਸੀਅਤ ਸੀਗੀ ਕਿ ਉਹ ਬੰਦਾ ਬਹੁਤ ਲੋਕਾਂ ਨਾਲ ਹੱਸਮੁਖ ਤੇ ਮਿਲਾਪੜੇ ਸੁਭਾਅ ਦਾ ਮਾਲਕ ਸੀ। ਭਾਵੇਂ ਕਿ ਭਾਜੀ ਹੁਣਾਂ ਦਾ ਪਰਿਵਾਰ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਰਿਹਾ, ਪਰ ਉਹਨਾਂ ਨੇ ਜਦੋਂ ਵੀ ਕਿਤੇ ਸਾਨੂੰ ਵੀ ਕਿਤੇ ਮਿਲਣਾ, ਬੜਾ ਨਿੱਘੀ ਜੱਫੀ ਪਾ ਕੇ, ਕਦੀ ਇੱਦਾਂ ਦਾ ਕੋਈ ਮਤਲਬ ਪਾਰਟੀਬਾਜ਼ੀ ਵਾਲਾ ਕੋਈ ਸਿਸਟਮ ਨਹੀਂ, ਬਹੁਤ ਮਤਲਬ ਭਾਜੀ ਨਾਲ ਮਿਲਣ ਮਿਲਣਸਾਰ ਬੰਦਾ ਸੀ।
ਕਾਂਗਰਸ ਨਹੀਂ, ਕਾਂਗਰਸ ਵਾਲੇ ਸੀਗੇ ਉਹ ਵੀ, ਕਾਂਗਰੈਟਸ, ਸਾਰਿਆਂ ਨੂੰ ਖੁਸ਼ੀਆਂ ਹੀ ਦੋ।
ਹਾਂ, ਕਾਂਗਰਸ, ਹਾਂ ਬਿਲਕੁਲ ਬਿਲਕੁਲ, ਖੁਸ਼ੀਆਂ ਵੰਡਣ ਵਾਲਾ ਬੰਦਾ ਸੀ। ਔਰ ਭਾਜੀ ਹੁਣ ਤਾਂ ਇਕਬਾਲ ਸਿੰਘ ਜੀ ਦੇ ਜਾਣ ਦਾ ਜਿਹੜਾ ਘਾਟਾ ਪਿਆ ਹੀ ਪਿਆ, ਇਸ ਨਗਰ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਨਾ ਉਸ ਦਿਨ ਅਸੀਂ ਜਿਸ ਦਿਨ ਸੰਸਕਾਰ ਵੀ ਸੀਗਾ, ਅਸੀਂ ਆਏ ਸੂਰੀ ਸਾਹਿਬ, ਪਿੰਡ ਦੇ ਵਿੱਚ ਜਿਹੜੇ ਪਰਦੇਸੀ ਵੀ ਰਹਿੰਦੇ ਸੀ, ਜਿਹੜੇ ਵਿਚਾਰੇ ਯੂਪੀ ਬਿਹਾਰ ਵਾਲੇ ਪ੍ਰਵਾਸੀ, ਉਦਣ ਧਾਹਾਂ ਮਾਰ ਮਾਰ ਰੋਂਦੇ ਮੈਂ ਆਪ ਦੇਖੇ ਜੀ, ਕਿਉਂਕਿ ਉਹ ਇਹੀ ਗੱਲ ਕਹਿੰਦੇ ਸੀ ਕਿ ਯਾਰ ਇਕਬਾਲ ਸਿੰਘ ਕਈਆਂ ਜੋਗਾ ਸੀਗਾ।
ਪ੍ਰਵਾਸੀ ਪ੍ਰਵਾਸੀ ਮਤਲਬ ਜਸਪਾਲ ਸਿੰਘ ਦਾ ਇਕੱਲਾ ਭਰਾ ਨਹੀਂ ਗਿਆ, ਕਈਆਂ ਦਾ ਭਰਾ ਚਲਾ ਗਿਆ।
ਹਾਂ ਬਿਲਕੁਲ ਬਿਲਕੁਲ, ਕਈਆਂ ਦਾ ਭਰਾ ਗਿਆ ਬਿਲਕੁਲ।
ਚਲੋ
ਅਤੇ ਇੱਕ ਅਤੇ ਮੈਂ ਤੁਹਾਨੂੰ ਇੱਕ ਦੱਸਦਾ ਵੀ ਮੈਂ ਜਦੋਂ ਮੈਂ ਨਿਆਰਾ ਪੰਪ 'ਤੇ ਕੰਮ ਉਹ ਲਿਆ ਹੋਇਆ ਨਾ ਜੀ, ਮੈਂ ਉੱਥੇ ਕੰਮ ਕਰਦਾ ਨਾ, ਹਫ਼ਤੇ 'ਚ ਇੱਕ ਦੋ ਵਾਰੀ ਬੰਦੇ ਮੈਨੂੰ ਇਹੋ ਜਿਹੇ ਮਿਲਦੇ ਜਦੋਂ ਉਹਨੂੰ ਪਤਾ ਲੱਗਦਾ ਵੀ ਇਕਬਾਲ ਦਾ ਭਰਾ ਆ। ਸਾਡੀ ਜਿਹੜੀ ਪਹਿਚਾਣ ਆ, ਮੈਨੂੰ ਸਭ ਤੋਂ ਵੱਡੀ ਇਹ ਚੀਜ਼ ਹੋਈ ਆ, ਸਾਡੀ ਇਕਬਾਲ ਕਰਕੇ ਪਹਿਚਾਣ। ਸਾਨੂੰ ਹੁਣ ਇੱਦਾਂ ਪਛਾਣ, ਅੱਛਾ ਇਕਬਾਲ ਸਿੰਘ ਦੇ ਭਰਾ ਆ, ਇੰਨੇ ਮੋਹ ਮੁਹੱਬਤ ਨਾਲ ਮਿਲਦੇ ਆ ਸਾਨੂੰ, ਇਹੀ ਬਹੁਤ ਖੁਸ਼ੀ ਆ ਵੀ ਚਲੋ ਸਾਡਾ ਭਰਾ ਕੁਛ ਨਾ ਕੁਛ ਜ਼ਿੰਦਗੀ 'ਚ ਕਰਕੇ ਗਿਆ ਆ। ਹਫ਼ਤੇ 'ਚ ਇੱਕ ਦੋ ਵਾਰ ਬੰਦੇ ਸਾਨੂੰ ਜ਼ਰੂਰ ਇੱਦਾਂ ਦੇ ਮੈਨੂੰ ਉੱਥੇ ਮਿਲਦੇ ਆ ਵੀ ਜਿਹੜੇ ਅਣਪੱਤ ਮੋਹ ਭਰੀਆਂ ਗੱਲਾਂ ਉਹਨਾਂ ਦੀਆਂ ਕਰਦੇ ਆ, ਉਹ ਵਾਪਸ ਆ ਰਿਹਾ ਅਤੇ ਉਹਨਾਂ ਫਿਰ ਮਨ ਨੂੰ ਬਣ ਰਿਹਾ।
ਜਿਹੜਾ ਮੋਹ ਵੰਡਿਆ ਉਹੀ ਵਾਪਸ ਆਉਂਦਾ ਨਾ ਜੀ। ਉਹ ਮੁੱਠੀਆਂ ਭਰ ਭਰ ਕੇ ਵੰਡਿਆ, ਹੁਣ ਵਾਪਸ ਆ ਰਿਹਾ।
ਫਿਰ ਹੁਣ ਥੋੜ੍ਹੀ ਜਿਹੀ ਚਲੋ ਮਨ ਨੂੰ ਰਾਹਤ ਥੋੜ੍ਹੀ ਜਿਹੀ ਚਲਾ ਦਾ ਸਕੂਨ ਸਕੂਨ ਮਿਲਦਾ ਉਹਦੇ ਬਾਰੇ ਬਸ।
ਪਰ ਇੱਕ ਵਾਰੀ ਉੱਤੇ ਦੇਖ ਕੇ ਤਾਂ ਕਹਿੰਦੇ ਤਾਂ ਹੋਣਗੇ ਨਾ ਕਿ ਭਰਾ ਹੈ,
ਮੈਂ ਬਸ ਜੀ ਉਹ ਤਾਂ ਹਾਂਜੀ ਹਾਂਜੀ ਬਸ ਉਹ ਪਰਮਾਤਮਾ ਨੂੰ ਪਤਾ ਜਾਂ ਸਾਨੂੰ ਪਤਾ ਹੈ ਜਾਂ ਪਤਾ ਉਹ ਤਾਂ ਬਸ ਭਰਾਵਾਂ ਦਾ ਤੁਹਾਨੂੰ ਪਤਾ ਹੀ ਆ, ਬਸ ਫੀਲਿੰਗ ਹੀ ਆ।
ਉਹ ਫੀਲਿੰਗ ਹੀ ਹੈ, ਐਕਸਪ੍ਰੈਸ ਨਹੀਂ ਬੰਦਾ ਕਰ ਸਕਦਾ, ਸ਼ਬਦਾਂ 'ਚ ਨਹੀਂ ਢਾਲ ਸਕਦਾ ਉਸ ਫੀਲਿੰਗ।
ਹਾਂਜੀ, ਬਸ ਨਹੀਂ ਟਾਲ ਸਕਦੇ, ਸ਼ਬਦਾਂ 'ਚ ਨਹੀਂ ਟਾਲ ਹੋਣਾ ਸਾਡੇ ਭਰਾ ਨੂੰ। ਚਲੋ ਠੀਕ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਇੱਥੇ ਨੇ ਜੀ। ਜੀ ਦੋ ਸ਼ਬਦ ਜ਼ਰੂਰ ਜੀ ਤੁਸੀਂ ਜੀ। ਜੀ ਸਰਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਛੋਟੇ ਭਾਈ ਇਕਬਾਲ ਸਿੰਘ ਨੂੰ ਉਹਨਾਂ ਦੀ ਬਰਸੀ ਤੇ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਤੇ ਦੂਜਾ ਮੈਂ ਜੋ ਇੱਥੇ ਨੌਜਵਾਨ ਆਏ ਆ, ਜਿਨ੍ਹਾਂ ਨੇ ਉਹਨਾਂ ਦੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਪਾ ਕੇ ਖੂਨਦਾਨ ਕੀਤਾ, ਉਹਨਾਂ ਸਾਰਿਆਂ ਨੂੰ ਵਧਾਈਆਂ ਦਿੰਦਾ ਹਾਂ। ਐਸੇ ਤਰ੍ਹਾਂ ਹੀ ਆਪਣੇ ਹੌਸਲੇ ਬੁਲੰਦ ਬੁਲੰਦ ਰੱਖ ਕੇ ਅੱਗੇ ਨੂੰ ਵੀ ਖੂਨਦਾਨ, ਇਕੱਲਾ ਖੂਨਦਾਨ ਨਹੀਂ, ਅੱਖਾਂ ਦਾਨ ਹੋ ਜਾਂਦੀਆਂ, ਦਿਲ ਦਾਨ ਹੋ ਜਾਂਦਾ, ਸਰੀਰ ਦੇ ਬਹੁਤ ਸਾਰੇ ਹੋਰ ਅੰਗ ਆ ਜਿਹੜੇ ਦਾਨ ਹੋ ਜਾਂਦੇ ਆ।
ਹਾਂ ਜੀ ਜੀ ਹਾਂ ਜੀ ਜੀ ਜੀ
ਤੇ ਇੱਕ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਕਈਆਂ ਨੂੰ ਵਹਿਮ ਹੁੰਦਾ ਵੀ ਆਹ ਸਾਰਾ ਸਰੀਰ ਨਾਲ ਲੈ ਕੇ ਜਾਣਾ, ਅੰਗ ਕੋਈ ਘੱਟ ਨਾ ਜਾਵੇ।
ਹੂੰ ਜੀ ਜੀ
ਇਹ ਮਿਥਿਆਸ ਕਿਆ ਸਾਰਾ, ਕੁਝ ਨਹੀਂ ਨਾਲ ਜਾਣਾ, ਨਾਲ ਉਹ ਜਾਣਾ ਜਿਹੜੇ ਤੁਸੀਂ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰ ਜਾਣੇ ਆ, ਉਹ ਨਾਲ ਜਾਣੇ ਆ।
ਜੀ ਜੀ ਜੀ
ਸਾਰਿਆਂ ਨੌਜਵਾਨਾਂ ਨੂੰ, ਹੋਰ ਸਾਰਿਆਂ ਪਤਵੰਤਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਹਾਂ, ਜੋ ਵੀ ਕੁਝ ਤੁਸੀਂ ਆਪਣੇ ਸਰੀਰ ਦਾ ਦਾਨ ਕਰ ਸਕਦੇ ਆ ਤੇ ਦਾਨ ਕਰਨਾ ਚਾਹੀਦਾ ਆ।
ਜੀ
ਔਰ ਮੈਂ ਆਪਣੇ ਇਲਾਕੇ ਦੇ ਨੌਜਵਾਨਾਂ ਨੂੰ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਆ ਕੇ, ਸਾਡੇ ਪਿੰਡ ਵਿੱਚ ਤਾਂ ਨੌਜਵਾਨ ਬਹੁਤ ਘੱਟ ਹੈ, ਉਹਨਾਂ ਨੇ ਆ ਕੇ ਖੂਨਦਾਨ ਕੀਤਾ ਤੇ ਸਾਡੇ ਪ੍ਰੋਗਰਾਮ ਦੇ ਵਿੱਚ, ਪਿੰਡ ਦੇ ਪ੍ਰੋਗਰਾਮ ਦੇ ਵਿੱਚ ਸ਼ਰੀਕ ਹੋਏ ਆ, ਉਹਨਾਂ ਨੂੰ ਮੁਬਾਰਕਾਂ ਦਿੰਦਾ ਆ। ਐਸੇ ਤਰ੍ਹਾਂ ਪਿੰਡ ਦੇ ਵਿੱਚ ਹੋਰ ਵੀ ਪ੍ਰੋਗਰਾਮ ਉਲੀਕਣੇ ਚਾਹੀਦੇ ਆ, ਪਿੱਛੇ ਹਟ ਕੇ ਨਹੀਂ ਰਹਿਣਾ ਚਾਹੀਦਾ।
ਜੀ ਜੀ
ਮੈਂ ਸਰਦਾਰ ਸਤਨਾਮ ਸਿੰਘ ਨੂੰ ਬੇਨਤੀ ਕਰੂੰਗਾ, ਉਹ ਖਰੇ ਮੇਰੀ ਗੱਲ ਸੁਣਦੇ ਆ ਕਿ ਨਹੀਂ ਸੁਣਦੇ, ਫੋਨ ਤੇ ਵੀ ਜੀ ਆ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਵੀ ਸਾਡੇ ਤੁਸੀਂ ਹੁਣ ਮੌਕੇ ਦੀ ਸਰਕਾਰ ਦੇ ਵਿੱਚ ਪਾਵਰ ਵਿੱਚੋਂ ਤੇ ਪਾਵਰ ਵਰਤ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਪੰਚਾਇਤ ਦੀ ਜ਼ਮੀਨ ਦਾ ਕੋਈ ਸਾਢੇ ਕੁ ਚਾਰ ਕਰੋੜ ਰੁਪਈਆ ਆਇਆ ਵਾ, ਅਫਸਰਸ਼ਾਹੀ ਸਾਡੇ ਪਿੰਡ ਦੀ ਪੰਚਾਇਤ ਨੂੰ ਆਈ ਗਈ ਨਹੀਂ ਦਿੰਦੀ।
ਦਰਸ਼ਕ ਸੁਣਨਗੇ ਜੀ, ਦਰਸ਼ਕ ਸੁਣਨਗੇ ਜੀ।
ਅਸੀਂ ਉਹ ਪੈਸਾ ਆਪਣੇ ਪਿੰਡ ਵਿੱਚ ਲਾ ਕੇ, ਜਿਵੇਂ ਇਕਬਾਲ ਸਿੰਘ ਜੀ ਉਹਨਾਂ ਦੀ ਬਰਸੀ 'ਤੇ ਅਸੀਂ ਉਹਨਾਂ ਦਾ ਵੀ ਕੋਈ ਵਿੱਚ ਗਰਾਊਂਡ ਹੋਵੇ, ਗਰਾਊਂਡ ਦੇ ਨਾਂ 'ਤੇ ਉਹਨਾਂ ਦਾ ਵੀ ਨਾਂ ਲਿਖਿਆ ਜਾਵੇ। ਮੈਂ ਸਤਨਾਮ ਸਿੰਘ ਨੂੰ ਬੇਨਤੀ ਕਰੂੰਗਾ ਵੀ ਮੇਰੀ ਗੱਲ 'ਤੇ ਗੌਰ ਕਰਕੇ ਸਾਡਾ ਜਿੰਨਾ ਚਿਰ ਤੁਸੀਂ ਪਾਵਰ ਵਿੱਚ ਆ, ਤੁਹਾਡੇ ਤਿੰਨ ਸਾਲ ਰਹਿੰਦੇ ਆ ਪਾਵਰ ਦੇ ਅਜੇ, ਤੇ ਪਾਵਰ ਨੂੰ ਵਰਤ ਕੇ ਸਾਡੇ ਪਿੰਡ ਦੀ ਹੈਲਪ ਕਰੋ। ਤੇ ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਨਾਲ ਦੀ ਨਾਲ ਤਸਵੀਰਾਂ ਤੁਸੀਂ ਦੇਖੋ ਕਿ ਨੌਜਵਾਨ ਵੀਰ, ਔਰ ਜਿਵੇਂ ਬਾਪੂ ਜੀ ਨੇ ਕਿਹਾ, ਬਹੁਤ ਚੰਗੀ ਗੱਲ ਕਹੀ ਜੀ, ਕਹਿੰਦੇ ਕਿ ਹੌਸਲੇ ਨਾਲ ਹੀ ਖੂਨਦਾਨ ਹੁੰਦਾ, ਨਹੀਂ ਤਾਂ ਆਮ ਬੰਦਾ ਤਾਂ ਘਬਰਾ ਜਾਂਦਾ। ਤਾਂ ਖੂਨ ਦਾਨ ਕਰਨ ਨਾਲ ਖੂਨ ਘਟਦਾ ਨਹੀਂ ਹੈ, ਇਹ ਇਹ ਵੀ ਇੱਕ ਮਿਥਿਆਸ ਹੀ ਹੈ। ਬੰਦਾ ਘਬਰਾ ਜਾਂਦਾ ਕਿ ਖੂਨ ਦੀ ਕਮੀ ਨਾਲ ਸ਼ਾਇਦ ਮੇਰੇ 'ਚ ਵੀਕਨੈਸ ਹੋ ਜਾਵੇ। ਸਰ, ਉਹਨਾਂ ਨਾਲ ਗੱਲ ਕਰ ਲਈਏ ਜੀ, ਬੱਗਾ ਸਾਹਿਬ ਨਾਲ। ਤਾਂ ਜਿੰਨਾ ਯੋਗਦਾਨ ਆਮ ਪਬਲਿਕ ਦਾ ਹੁੰਦਾ, ਓਨਾ ਹੀ ਜਿਹੜੀ ਇੱਥੇ ਟੀਮ ਪਹੁੰਚੀ ਹੁੰਦੀ ਉਹਨਾਂ ਦਾ ਵੀ ਹੁੰਦਾ। ਸਰ, ਬਹੁਤ ਨਿੱਘਾ ਸਵਾਗਤ ਹੈ ਜੀ। ਸਰ, ਆਮ ਲੋਕਾਂ ਵਿੱਚ ਇੱਕ ਡਰ ਬਣਿਆ ਰਹਿੰਦਾ, ਜਿਹਨਾਂ ਡਰ ਹੁੰਦਾ ਕਿ ਖੂਨ ਦਾਨ ਕਰਨਾ ਵੀਕਨੈਸ ਕਿਤੇ ਆ ਜਾਂਦੀ ਹੈ। ਸੋਸ਼ਲ ਕਾਜ਼ ਹੈ, ਕਰਨਾ ਬਹੁਤ ਸਾਰੇ ਜਾਣੇ ਚਾਹੁੰਦੇ ਆ, ਲੇਕਿਨ ਇੱਕ ਡਰ ਹੁੰਦਾ, ਉਹ ਡਰ ਨੂੰ ਕਿਵੇਂ ਕੱਢਾਂਗੇ ਜੀ?
ਦੇਖੋ, ਖੂਨਦਾਨ ਮਹਾਂਦਾਨ, ਖੂਨਦਾਨ ਜੀਵਨਦਾਨ, ਪਰ ਕੁਝ ਲੋਕ ਅਗਿਆਨਤਾ ਦੀ ਵਜ੍ਹਾ ਕਰਕੇ, ਡਰ ਦੀ ਵਜ੍ਹਾ ਕਰਕੇ ਖੂਨਦਾਨ ਕਰਨ ਵਾਸਤੇ ਅੱਗੇ ਨਹੀਂ ਆਉਂਦੇ। ਉਹਨਾਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਖੂਨਦਾਨ ਕਰਨ ਦੇ ਨਾਲ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ ਹੈਗੀ। ਤੁਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਉੱਦਾਂ ਹੀ ਬਤੀਤ ਕਰ ਸਕਦੇ ਹੋ ਜਿੱਦਾਂ ਤੁਸੀਂ ਪਹਿਲੇ ਕਰਦੇ ਹੈਗੇ ਹੋ। ਪਰ ਖੂਨਦਾਨ ਜਿਹੜਾ ਹੈ ਹਰ ਤਿੰਨ ਮਹੀਨੇ ਬਾਅਦ ਹੀ ਸਾਨੂੰ ਕਰਨਾ ਚਾਹੀਦਾ ਹੈਗਾ। ਔਰ ਜਿਹੜਾ ਵਿਅਕਤੀ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੋਵੇ, ਪੈਂਹਠ ਸਾਲ ਤੋਂ ਘੱਟ ਹੋਵੇ, ਜਿਹਦਾ ਭਾਰ ਪੰਤਾਲੀ ਕਿਲੋਗ੍ਰਾਮ ਤੋਂ ਵੱਧ ਹੋਵੇ, ਜਿਸ ਦੇ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਬਾਰਾਂ ਪੁਆਇੰਟ ਪੰਜ ਗ੍ਰਾਮ ਪ੍ਰਤੀਸ਼ਤ ਤੋਂ ਜ਼ਿਆਦਾ ਹੋਵੇ, ਉਹਨੂੰ ਹੀ ਸਿਰਫ ਖੂਨਦਾਨ ਕਰਨਾ ਚਾਹੀਦਾ।
ਤੇ ਸਰ, ਇੱਦਾਂ ਵੀ ਹੈ ਕਿ ਜਿਹਦੇ ਅੰਦਰ ਜਿਹੜਾ weight ਪੰਤਾਲੀ ਤੋਂ ਪਚਵੰਜਾ ਉਹਦਾ ਸਾਢੇ ਤਿੰਨ ਸੌ ਐਮ ਐਲ ਕੱਢਦੇ ਆ, ਜਿਹਦਾ ਜ਼ਿਆਦਾ ਆ weight ਪਚਵੰਜਾ ਤੋਂ ਉਹਦਾ ਸਾਢੇ ਚਾਰ ਸੌ ਐਮ ਐਲ।
ਉਹ ਜੀ ਅਸੀਂ ਤਕਨੀਕੀ ਤੌਰ ਦੇ ਉੱਤੇ ਦੇਖਦੇ ਹਾਂ, ਅਸੀਂ ਮਨੁੱਖ ਚੋਂ ਉਨਾ ਹੀ ਖੂਨ ਲੈਂਦੇ ਹਾਂ ਜਿਹੜਾ ਕਿ ਉਹਦੀ ਸਿਹਤ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਖਰਾਬੀ ਨਾ ਹੋਵੇ।
ਤੇ ਸਰ, ਰਿਕਵਰੀ ਚੌਵੀ ਘੰਟੇ 'ਚ ਹੋ ਜਾਂਦੀ, ਚੌਵੀ ਤੋਂ ਅਠਤਾਲੀ ਘੰਟੇ?
ਬਿਲਕੁਲ ਜੀ, ਜਿਹੜਾ ਸਾਡਾ ਪਲਾਜ਼ਮਾ ਹੈ ਉਹ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ ਹੈ। ਇੱਕੋ ਹੀ ਹਦਾਇਤ ਅਸੀਂ ਕਰਦੇ ਹਾਂ ਕਿ ਖੂਨਦਾਨ ਕਰਨ ਤੋਂ ਬਾਅਦ ਪਾਣੀ ਜਿਹੜਾ ਹੈ ਉਹ ਜ਼ਿਆਦਾ ਪੀਣਾ ਚਾਹੀਦਾ ਹੈ।
ਸਰ, ਬਸ ਇੱਕ ਲਾਸਟ ਸਵਾਲ, ਕਹਿੰਦੇ ਕਿ ਲਾਭ ਬੜੇ ਹੁੰਦੇ ਆ ਜਦੋਂ ਤੁਸੀਂ ਖੂਨਦਾਨ ਕਰਦੇ ਆ। ਇੱਕ ਤਾਂ ਤੁਸੀਂ ਫਰੈਸ਼ ਫਰੈਸ਼ ਫੀਲ ਕਰਦੇ ਆ, ਹਲਕਾ ਹਲਕਾ ਫੀਲ ਕਰਦੇ ਆ, ਔਰ ਦਿਲ ਦੀਆਂ ਬਿਮਾਰੀਆਂ, ਕਹਿੰਦੇ ਕੈਂਸਰ ਤੋਂ ਵੀ ਤੁਹਾਡਾ ਬਚਾਅ ਹੋ ਜਾਂਦਾ। ਕੀ ਇਹ ਗੱਲ ਸੱਚ ਹੈ ਜੀ?
ਦੇਖੋ ਜੀ, ਖੂਨਦਾਨ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਹੈ। ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈ ਕਿ ਜਿਹੜਾ ਅਸੀਂ ਖੂਨਦਾਨ ਕਰਦੇ ਹਾਂ ਉਸ ਖੂਨ ਨੂੰ ਕਈ ਟੈਸਟਾਂ ਦੇ ਵਿੱਚੋਂ ਕੱਢਿਆ ਜਾਂਦਾ ਹੈ। ਜੇ ਕੋਈ ਉਹਦੇ 'ਚ ਨੁਕਸ ਆਉਂਦਾ ਹੈ ਤਾਂ ਅਸੀਂ ਉਸ ਨੂੰ ਇਨਫੋਰਮ ਕਰ ਦਿੰਦੇ ਹਾਂ ਕਿ ਤੁਹਾਨੂੰ hepatitis B, C, H I V ਇਹੋ ਜਿਹੀ ਕੋਈ ਬਿਮਾਰੀ ਤਾਂ ਨਹੀਂ ਹੈਗੀ।
ਚਲੋ, ਟੈਸਟ ਫ੍ਰੀ 'ਚ ਹੋ ਜਾਂਦੇ ਆ
ਟੈਸਟ ਸਾਰੇ ਫ੍ਰੀ 'ਚ ਹੋ ਜਾਂਦੇ ਹੈਗੇ। ਦੂਸਰੀ ਗੱਲ ਇਹ ਹੈਗੀ ਹੈ ਕਿ ਖੂਨਦਾਨ ਕਰਨ ਦੇ ਨਾਲ ਸਾਡੇ ਜਿਹੜੇ ਸਰੀਰ ਦੇ ਅੰਦਰ ਜਿਹੜੀਆਂ ਕੋਸ਼ਿਕਾਵਾਂ ਵਾ ਉਹਨਾਂ ਦਾ ਜਨਮ ਜਿਹੜਾ ਹੈਗਾ ਉਹ ਤੇਜ਼ੀ ਨਾਲ ਹੁੰਦਾ ਹੈ।
ਜੀ, ਦੁਬਾਰਾ ਹੋ ਜਾਂਦਾ।
ਦੁਬਾਰਾ ਬਹੁਤ ਅੱਛਾ, you are intelligent.
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, thank you sir. ਔਰ ਤੁਸੀਂ ਦੇਖੋ ਕਿ ਬਲੱਡ ਡੋਨਰ ਦੀ ਟੀਮ ਵੀ ਜਿਹੜੀ ਇੱਥੇ ਪਹੁੰਚੀ ਹੋਈ ਹੈ, ਔਰ ਇਹ ਵੀ ਆਪਣੇ ਵੱਲੋਂ ਖੂਨ ਪਸੀਨਾ ਇੱਕ ਕਰਦੇ ਆ, ਇਹ ਵੀ ਪੂਰਾ ਸਮਾਂ ਦਿੰਦੇ ਆ। ਔਰ ਇਸੇ ਤਰੀਕੇ ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਖੂਨਦਾਨ ਜ਼ਰੂਰ ਕਰਿਆ ਕਰੋ। ਜ਼ਰੂਰੀ ਨਹੀਂ ਕਿ ਖੂਨਦਾਨ ਕੈਂਪ 'ਚ ਹੀ ਆ ਕੇ ਕਰਨਾ, ਤੁਸੀਂ ਵਲੰਟੀਅਰ ਵੀ ਜਾ ਕੇ ਬਲੱਡ ਬੈਂਕ 'ਚ ਕਰ ਸਕਦੇ ਹੋ ਔਰ ਆਪਣਾ ਯੋਗਦਾਨ ਪਾ ਸਕਦੇ ਹੋ, ਕਿਉਂਕਿ ਖੂਨਦਾਨ ਮਹਾਦਾਨ, ਖੂਨਦਾਨ ਪੂਜਾ ਦੇ ਸਮਾਨ। ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।